ਸਸਰੀ ਘਾਲੇ ਫੇਸਬੁੱਕ ਵਾਲੇ ਉਹ ਕਿਵੇਂ ਆ ਸਾਰੇ ਠੀਕੋਂ ਮੈਂ ਥੋੜਾ ਆਪਣਾ ਸੱਤਾਂ ਤੇ ਲਓ ਜੀ ਰੰਦਾਬ ਦੀ ਤਾਂ ਨੱਪ ਦੀ ਈਲੀ ਦੀ ਤਾਂ ਦੱਬਤੀ ਸੀ ਜੀ ਮੇਰੇ ਆ ਫਣ ਚੱਕ ਦਸੀ ਨਾ ਦੱਬਤੀ ਈਲੀ ਦੀ ਨੱਪ ਦੀ ਹੁਣ ਮੇਰਾ ਅਗਲਾ ਸ਼ਿਕਾਰ ਪਤਾ ਕਿਹੜਾ ਦੇਸਰੇ ਉਸਤਾਦਾਂ ਦਾ ਉਸਤਾਦ ਹਰਮਨ ਜੀ ਮਾ ਲਓ ਜੀ ਹੁਣ ਹਰਮਨ ਜੀ ਨੂੰ ਕਾਤਾਂ ਮੈਂ ਚੈਲੇਂਜ ਆਜ ਵੇ ਜਿੱਥੇ ਆਉਣਾ ਇਹ ਹਰਮਨ ਜੀ ਮੇਰੀ ਸਨਮਾ ਤੁਹਾਨੂੰ ਮੈਂ ਕਹਿੰਨਾ ਨਾਂ ਰੱਖਿਆ ਹਰਮਨ ਜੀ ਮਾ ਹਰਮਨ ਜੀ ਮਾ ਹਰਮ ਦਾ ਮਤਲਬ ਪਤਾ ਕੀ ਹੋ ਗਿਆ ਹਰਮ ਦਾ ਮਤਲਬ ਹੁੰਦਾ ਹਰ ਇੱਕ ਦੇ ਮਨ ਨੂੰ ਲੱਗਣ ਵਾਲਾ ਇਹਦੀ ਪੱਟੂ ਛੱਗਲ ਦੇ ਕਿਤੇ ਨੂੰ ਘਰੇ ਨਾ ਬੜੇ ਇਹਨਾਂ ਮਨ ਨੂੰ ਕਿਹਨੂੰ ਲਾਉਣਾ ਇਹ ਉਤੋਂ ਹਾਈ ਰੈਟ ਪਾਤਾ ਚੀਮਾ ਚੀਮਾ ਉੱਪਰ ਆਦਾ ਚੀਮੇ ਗੋਤ ਆਲੇ ਤਾਂ ਬੰਦੇ ਹੀ ਬੌਸ ਰਹੇ ਹੁੰਦੇ ਨੇ ਤਾਂ ਤਾਂ ਗੋਤ ਦੀ ਬਗਾੜੀ ਪਈ ਆ ਜਾ ਤੇ ਮੇਰੇ ਮੈਨੂੰ ਲੱਗਦਾ ਹੈ ਤੇਰੇ ਇਹ ਹਾਲਾਤਾਂ ਨੂੰ ਦੇਖ ਕੇ ਨਾ ਜਿਹੜੇ ਚੀਮੇ ਗੋਤ ਆਲੇ ਨੇ ਨਾ ਸਰਬ ਦੀ ਟੀਮਾ ਹੋ ਗਿਆ ਇਹਨਾਂ ਨੇ ਨਾ ਆਪਣਾ ਨਵ ਬਦਲ ਕੇ ਨਾ ਸਰਬ ਦੀ ਟਾਲ ਖੜਾ ਕਰ ਦਿੱਤਾ ਇਹਦੀ ਵੀਡੀਓ ਦੇਖੀ ਮੈਂ ਕਹਿੰਦਾ ਮੈਂ ਸਿੰਗਲ ਟਰੈਕ ਕੱਢਣਾ ਗਾਣਾ ਕੱਢਣਾ ਕਹਿੰਦਾ ਮੈਂ ਆਖੇ ਗਾਣਾ ਸੁਣਿਆ ਮੈਂ ਕਹਿੰਦਾ ਖਾਂਦੀ ਫੀਸਲੇਟੀਆਂ ਖਾਂਦੀ ਫੀਸਲੇਟੀਆਂ ਛੋਟੀ ਹੁੰਦੀ ਖਾਂਦੀ ਫੀਸਲੇਟੀਆਂ ਖਾਂਦੀ ਫੀਸਲੇਟੀਆਂ ਨਾ ਮੇਰੀ ਗੱਲ ਸੁਣ ਭਰਾਵਾ ਤੂੰ ਗਾਣਾ ਬਾਅਦ ਚੋਂ ਕੱਢੀ ਪਹਿਲਾਂ ਤਾਂ ਨਾ ਉਹ ਜਿਹੜੀ ਫੀਸਲੇਟੀਆਂ ਖਾਂਦੀ ਸੀ ਉਹਦੇ ਪਥਰੀ ਬਣੀ ਪਈ ਹੋਣੀ ਆ ਪਹਿਲਾਂ ਜਾ ਕੇ ਪਥਰੀ ਕਢਾ ਜਾ ਕੇ ਮਾਰਦਾ ਗੱਲਾਂ ਇਹ ਲਾਪਾਂ ਦੇਖ ਕੇ ਮੈਨੂੰ ਤਾਂ ਹੀ ਲੱਗਦਾ ਕਿ ਇਹ ਦੁਨੀਆ ਤਾਂ ਵਿਆਬ ਹੋਗੀ ਹੋਰ ਗੱਲ ਸੁਣ ਦੋ ਹਣ ਥੋੜੀ ਇਹ ਤਾਂ ਥੋਡੇ ਤੇ ਪੈਂਦਾ ਥੋਡੇ ਦੇ ਹਣ ਤੁਸੀਂ ਕਿਵੇਂ ਜੀ سپورਟ ਕਰਨੀ ਆ ਇਹਨਾਂ ਨੂੰ ਉਹ ਜੇ ਤੁਸੀਂ ਇਦਾਂ ਨਹੀਂ ਸਪੋਰਟ ਕਰਕੇ ਰਹੋ ਆਉਣ ਵਾਲੇ ਜਮਾਨੇ ਨੂੰ ਪਤਾ ਗਾਣੇ ਕਿਵੇਂ ਆ ਕਰਨਗੇ ਅਮਰਤ ਮਾਹੁੰਨੀ ਦੇ ਗਾਣੇ ਕੱਦਿਆ ਕਰਨਗੇ ਓਏ ਮੈਂ ਤਾਂ ਟਿੱਖੀ ਮੁੱਛੇ ਰੱਖੀ ਆ ਉਹ ਸਾਈਕਲ ਲੈ ਕੇ ਭੱਜ ਗਈ ਓ ਮੇਰੇ ਟਮਾਰੀ ਟੀਕ ਨਿੱਪੜੇ ਸਿਰ ਤੇ ਅਹਿਜੇ ਗਾਣੇ ਹੁਣ ਤੁਸੀਂ ਸੁਣਨਾ ਪਸੰਦ ਕਰੋਗੇ ਦੱਸ ਤਾਂ ਮੈਂ ਤੁਹਾਨੂੰ ਚੱਲ ਕੋਈ ਗੱਲ ਨਹੀਂ ਹੁਣ ਤਾਂ ਕਿਵੇਂ ਤੈਨੂੰ ਮਿਲ ਗਿਆ ਹੁਣਾ ਮੇਰਾ ਹਨਾ ਜਵਾਬ ਜਿਆ ਹਨਾ ਮੈਂ ਕਰਦਾ ਫਿਰ ਮੈਂ ਤੈਨੂੰ ਦੱਸਦਾ ਨਾ ਮੈਂ ਗਰਾਸੀ ਪੁੱਠੀ ਕਰਕੇ ਮਾਰਦਾ ਹੁਣਾ ਤੈਨੂੰ ਮੈਂ ਦੱਸਾਂ ਤੇ ਦਿਨੀ ਮਾਰਦੇ ਤਿੱਖੀ ਹੁੰਦੀਆਂ ਇਹਨੇ ਲੱਗਦੀ ਹੁੰਦੀਆਂ ਠੀਕ ਆ ਆ ਵੀਡੀਓ ਸ਼ੇਅਰ ਕਰ ਦਿਓ ਜਿੰਨੇ ਤੱਕ ਪਹੁੰਚ ਜੂਵੇ ਠੀਕ ਆ ਚੰਗਾ ਫਿਰ ਸਾਰਿਆਂ ਨੂੰ ਸਸਰੀ ਘਰ ਮਿਲਦੇ ਆ ਫਿਰ ਓਕੇ